ਭਾਜੀ, ਪੈਸੇ ਦਾ ਪ੍ਰਬੰਧ ਕਰਨ ਆਇਆ ਵਾਂ, ਕਮੇਟੀ ਚੁੱਕਣ ਆਇਆ ਮੈਂ ਲੱਖ ਵਾਲੀ। ਹਾਂਜੀ ਭਾਜੀ, ਤੁਹਾਨੂੰ ਤੀਹ ਹਜ਼ਾਰ ਰੁਪਈਆ ਚਾਹੀਦਾ ਕਿ ਜਾਨ ਚਾਹੀਦੀ ਹੈ? ਜਦੋਂ ਮੈਂ ਤੁਹਾਨੂੰ ਕਹਿ ਦਿੱਤਾ ਕਿ ਮੈਂ ਹਰ ਹਾਲਤ ਕਮੇਟੀ ਚੁੱਕ ਲੈਣੀ ਆ, ਭਾਵੇਂ ਮੈਨੂੰ ਸੱਤਰ ਹਜ਼ਾਰ ਰੁਪਈਏ ਦਾ ਘਾਟਾ ਨਾ ਪੈ ਜੇ। ਹਾਂਜੀ, ਜੇ ਮੈਂ ਜ਼ਬਾਨ ਦੇਤੀ ਆ ਨਾ ਭਾਜੀ, ਮੇਰੀ ਜ਼ਬਾਨ ਪੱਥਰ ਤੇ ਲਕੀਰ ਆ। ਆਹੋ, ਜੋ ਕਹਿਤਾ ਕਹਿਤਾ। ਮੁੱਕ ਦੀ ਗੱਲ ਇਹ ਆ ਕਿ ਅੱਜ ਮੈਂ ਕਮੇਟੀ ਚੁੱਕ ਲੈਣੀ ਆ, ਜਦੋਂ ਮੈਨੂੰ ਪੈਸੇ ਮਿਲ ਗਏ ਨਾ, ਉਦੋਂ ਤੁਸੀਂ ਆਣ ਕੇ ਮੇਰੇ ਤੋਂ ਪੈਸੇ ਲੈ ਜਿਓ। ਹਾਂ, ਟੈਨਸ਼ਨ ਨਾ ਲਓ ਤੁਸੀਂ, ਆ ਜਾਓ ਆ ਜਾਓ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ।
ਨੀਲੇ, ਮੰਮੀ ਨਹੀਂ ਆਈ?
ਮੰਮੀ ਤਰੀਕੇ ਗਈ ਆ।
ਉਹਨੂੰ ਕਾਹਦੀਆਂ ਤਰੀਕਾਂ ਪੈ ਗਈਆਂ?
ਉਹ ਆਂਟੀ ਬੀਰੋ ਨੀ ਆ?
ਹਾਂ।
ਉਹਨੇ ਸਾਡੀ ਕਮੇਟੀ ਘੁੱਟ ਲਈ ਸੀ। ਮੰਮੀ ਮੇਰੀ ਨੇ ਜਾ ਕੇ ਉਹਦੀ ਗਿੱਚੀ ਘੁੱਟ ਲਈ। ਉਦੋਂ ਤੋਂ ਤਰੀਕਾਂ ਪੈਣ ਡੈ ਪਈਆਂ।
ਨਹੀਂ ਨਹੀਂ ਵੀ ਇਦਾਂ ਕਿਸੇ ਦੀ ਕਮੇਟੀ ਨਹੀਂ ਕੁੱਟਣੀ ਚਾਹੀਦੀ। ਅਗਲਾ ਬੰਦਾ ਕੀਤਾ ਕਿੱਦਾਂ ਔਖਾ ਸੌਖਾ ਹੋ ਕੇ ਪਾਉਂਦਾ। ਚਲੋ, ਆ ਗਏ ਸਾਰੇ ਜਣੇ, ਕਰੀਏ ਬੋਲੀ ਸ਼ੁਰੂ।
ਪੰਜ ਕੁ ਮਿੰਟ ਰੁਕ ਜਾਓ ਭੈਣ ਜੀ, ਕਮੇਟੀ ਚੁੱਕਣ ਵਾਲੇ ਦੇ ਬਾਹਰ ਖਲੋਤੇ ਆ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੁਸੀਂ ਤਾਈ ਰੱਤੋ ਦੇ ਬੇਟੇ?
ਹਾਂਜੀ ਹਾਂਜੀ ਹਾਂਜੀ।
ਚਲੋ ਬੈਠੋ, ਬੋਲੀ ਸ਼ੁਰੂ ਕਰੀਏ। ਅਹ ਵੇਖੋ ਭਾਈ, ਪੰਜ ਹਜ਼ਾਰ ਘੱਟ ਤੋਂ ਬੋਲੀ ਸ਼ੁਰੂ ਹੋਣੀ ਜੇ ਤੇ ਜਿੰਨੇ ਵੀ ਕਮੇਟੀ ਚੁੱਕੀ ਉਹਨੂੰ ਪੰਜਾਂ ਦਿਨਾਂ ਬਾਅਦ ਕਮੇਟੀ ਮਿਲਣੀ ਜੇ।
ਇਹ ਭੈਣ ਜੀ ਪਹਿਲਾਂ ਨਹੀਂ ਮਿਲ ਸਕਦੀ?
ਨਹੀਂ ਨਹੀਂ, ਇੰਨੇ ਦਿਨ ਤੇ ਲੱਗ ਹੀ ਜਾਂਦੇ ਆ। ਹਰ ਇੱਕ ਨੇ ਆਪਣੀ ਤਨਖਾਹ ਆਈ ਤੋਂ ਪੈਸੇ ਦੇਣੇ ਹੁੰਦੇ ਆ।
ਨਹੀਂ, ਥੋੜੇ ਬਹੁਤੇ ਪੈਸੇ ਹੀ ਪਹਿਲਾਂ ਮਿਲ ਜਾਣ।
ਚਲੋ ਵੇਖ ਲੈਨੇ ਆ, ਪਹਿਲਾਂ ਬੋਲੀ ਤੇ ਸ਼ੁਰੂ ਕਰੋ। ਪੰਜ ਹਜ਼ਾਰ ਸਰਕਾਰੀ ਬੋਲੀ, ਪੰਜ ਹਜ਼ਾਰ।
ਚਲੋ ਮੇਰਾ ਛੇ ਹਜ਼ਾਰ ਜੀ।
ਛੇ ਹਜ਼ਾਰ।
ਸੱਤ ਹਜ਼ਾਰ ਭੈਣ ਜੀ ਮੇਰਾ।
ਅੱਠ ਹਜ਼ਾਰ।
ਦਸ ਹਜ਼ਾਰ ਮੇਰਾ।
ਦਸ ਹਜ਼ਾਰ।
ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ।
ਮੇਰਾ ਬਾਰਾਂ ਹਜ਼ਾਰ ਜੀ।
ਪੰਦਰਾਂ ਕਰ ਲਿਓ।
ਸੋਲਾਂ ਹਜ਼ਾਰ ਜੀ।
ਵੀਹ ਹਜ਼ਾਰ।
ਵੀਹ ਹਜ਼ਾਰ।
ਇੱਕੀ ਹਜ਼ਾਰ ਜੀ ਭੈਣ ਜੀ।
ਇੱਕੀ ਹਜ਼ਾਰ।
ਤੀਹ ਕਰ ਦਿਓ ਭੈਣ ਜੀ।
ਤੀਹ ਹਜ਼ਾਰ।
ਇਕੱਤੀ ਕਰ ਦਿਓ ਭੈਣ ਜੀ।
ਇਕੱਤੀ ਹਜ਼ਾਰ।
ਚਾਲੀ ਕਰ ਦਿਓ ਭੈਣ ਜੀ।
ਚਾਲੀ ਹਜ਼ਾਰ।
ਭਾਜੀ, ਮੈਂ ਕਮੇਟੀ ਦੀ ਬੋਲੀ 'ਚ ਆ, ਮੈਂ ਤੁਹਾਨੂੰ ਕਰਦਾ ਫੋਨ, ਤੁਸੀਂ ਥੋੜ੍ਹਾ ਜਿਹਾ ਟਾਈਮ ਤੇ ਦਿਓ, ਮੈਂ ਅੱਜ ਕੰਮ ਹੋ ਜਾਊਗਾ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ। ਕਿੰਨੀ ਕਮੇਟੀ ਭੈਣ ਜੀ ਇਹਨਾਂ ਦੀ?
ਚਾਲੀ ਹਜ਼ਾਰ।
ਚਾਲੀ ਹਜ਼ਾਰ। ਮੇਰਾ ਚਾਲੀ ਹਜ਼ਾਰ ਤਿੰਨ ਸੌ ਜੀ।
ਚਾਲੀ ਹਜ਼ਾਰ ਤਿੰਨ ਸੌ।
ਪੰਜਾਹ ਕਰ ਦਿਓ ਪੂਰਾ ਭੈਣ ਜੀ।
ਪੰਜਾਹ ਹਜ਼ਾਰ।
ਮੇਰਾ ਪੰਜਾਹ ਹਜ਼ਾਰ ਦੋ ਸੌ ਜੀ।
ਪੰਜਾਹ ਹਜ਼ਾਰ ਦੋ ਸੌ।
ਪਚਵੰਜਾ ਕਰ ਦਿਓ ਭੈਣ ਜੀ।
ਬਸ ਕਰ, ਕਿੰਨੀ ਕੁ ਵਧਾਉਣੀ ਆ?
ਮੇਰਾ ਵੀਹ ਸਾਲ ਦਾ ਤਜਰਬਾ ਆਂਦਾ, ਸੱਠ ਹਜ਼ਾਰ ਤੱਕ ਕਮੇਟੀ ਬਚਾਉਣੀ ਹੈ ਜੀ ਉਹਨੇ।
ਪਚਵੰਜਾ ਹਜ਼ਾਰ।
ਇਹ ਵੀਰ ਜੀ ਉਹਨਾਂ ਦਾ ਹੋ ਗਿਆ ਜੀ ਪਚਵੰਜਾ ਹਜ਼ਾਰ।
ਹਾਂਜੀ।
ਮੇਰਾ ਭੈਣ ਜੀ ਸੌ।
ਮੰਨਦਾ।
ਹੱਥ ਰੱਸਾ ਤੇ ਸਿਰੇ ਤੇ ਗੰਢ। ਚੁਕਾ ਦਿਓ ਕਮੇਟੀ ਵੀਰ ਜੀ ਉਹਨਾਂ ਨੂੰ। ਇਹਨਾਂ ਨੂੰ ਲੱਗਦਾ ਜ਼ਿਆਦਾ ਜ਼ਰੂਰਤ ਆ।
ਉਹ ਵੀਰ, ਜ਼ਰੂਰਤ ਵਾਲੀ ਕੋਈ ਗੱਲ ਨਹੀਂ, ਜੇ ਤੈਨੂੰ ਲੋੜ ਆ ਨਾ ਤੇ ਤੂੰ ਰੱਖ ਲੈ, ਕੋਈ ਗੱਲ ਨਹੀਂ, ਮੈਂ ਅਗਲੀ ਕਿਤੇ ਚੁੱਕ ਲੂੰਗਾ।
ਨਹੀਂ ਵੀਰ ਜੀ, ਇੰਨੀ ਲੋੜ ਨਹੀਂ ਗੀ ਮੈਨੂੰ, ਤੁਸੀਂ ਲੁੱਟੋ ਨਜ਼ਾਰੇ।
ਉਹ ਤਾਂ ਅੰਦਰ ਨਜ਼ਾਰੇ ਨਜ਼ੂਰੇ ਲੁੱਟੋ।
ਲੁੱਟੋ ਹੁਣ ਫਿਰ।
ਤੂੰ ਲੁੱਟ ਲਾ, ਪੰਜ ਹਜ਼ਾਰ ਘੱਟ ਦੇ ਦੀ ਮੈਨੂੰ।
ਮੈਂ ਤੈਨੂੰ ਉਦੋਂ ਕਿਹਾ ਸੀ ਬੋਲੀ ਵਧਾਉਣ ਨੂੰ? ਮੈਂ ਤਾਂ ਤੈਨੂੰ ਰੋਕਣ ਵੀ ਡਿਆ ਉਦੋਂ, ਤੂੰ ਟੁੱਟੇ ਇਸ ਤਰ੍ਹਾਂ ਵਧੀਆ ਨਾ। ਉਹਦਾ ਹੀ ਮਾਰ ਲਾ ਤਰਲਾ, ਸ਼ਾਇਦ ਗੱਲ ਬਣ ਜੇ।
ਉਹਦਾ ਤਰਲਾ ਮੈਂ ਕੀ ਕਰਾਂ? ਉਹ ਕਮੇਟੀ ਚੁੱਕਣ ਥੋੜਾ ਆਇਆ ਸੀ, ਉਹ ਤੇ ਭਲਾ ਮਾਨਸ ਜਿਹਾ ਬਣ ਕੇ ਨਾ ਆਪਾਂ ਨੂੰ ਸ਼ਦਾਈ ਬਣਾ ਗਿਆ ਤੇ ਕਮੇਟੀ ਚੁਕਾ ਗਿਆ ਹੀ ਉਹ।
ਤੁਸੀਂ ਭੈਣ ਜੀ ਦੱਸਿਓ ਮੈਨੂੰ ਕਮੇਟੀ ਕਿੰਨੀ ਆਉਣੀ ਹੈ?
ਕਮੇਟੀ ਆਪਣਾ ਬਣੀ ਜੇ ਪਚਵੰਜਾ ਹਜ਼ਾਰ ਘਾਟਾ ਤੇ ਵੀਹ ਮੈਂਬਰ, ਆਪਣਾ ਬਾਈ ਸੌ ਪੰਜਾਹ ਰੁਪਏ।
ਬਾਈ ਸੌ ਪੰਜਾਹ ਜੀ, ਠੀਕ ਹੈ ਜੀ। ਪੰਜ ਸੌ ਹਜ਼ਾਰ ਸਾਢੇ ਬਾਈ ਸੌ ਕਮੇਟੀ ਭੈਣ।